ਕਾਬੂ ਕਰ ਗ੍ਰਿਫਤਾਰ ਕੀਤਾ ਦੋਸ਼ੀ ਕਰਨਦੀਪ ਸਿੰਘ ਉਰਫ ਡੱਬ ਦੇ ਖਿਲਾਫ ਹੋਰ ਵੀ ਐਫਆਈਆਰ ਦਰਜ ਨੇ ਪੰਜਾਬ ਦੀਆਂ ਹੋਰ ਵੀ ਖਬਰਾਂ ਦੇਖਣ ਵਾਸਤੇ ਸਟਾਰ ਏਜੀ ਨਿਊਜ਼ ਚੈਨਲ ਨੂੰ ਦੇਖਦੇ ਰਹੋ ਮਿਤੇ 21824 ਨੂੰ ਬਲਵਿੰਦਰ ਸਿੰਘ ਪੁੱਤਰ ਭਾਈ ਸਿੰਘ ਵਾਸੀ ਕਨੂਪੁਰ ਕਾਲੇ ਪਾਸੋਂ ਸੈਰ ਕਰਦੇ ਸਮੇਂ ਤਿੰਨ ਵਿਅਕਤੀ ਨੇ ਦਤਰ ਮਾਰ ਕੇ ਉਹਦਾ ਮੋਬਾਈਲ ਖੋਲਿਆ ਸੀ ਜਿਸ ਬੰਦ ਵਿੱਚ ਅਸੀਂ 142 ਨੰਬਰ ਐਫਆਈਆਰ ਥਾਣਾ ਸ਼ਾਟਾ ਵਿੱਚ ਦਰਜ ਕੀਤੀ ਸੀ ਇਸ ਵਿੱਚ ਮਿਤੀ 31 ਨੂੰ ਐਸਐਚਓ ਸ਼ਟਾ ਵੱਲੋਂ ਮੁਖਬਰ ਦੀ ਇਤਲਾਹ ਤੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਸੀ ਜਿਹੜੇ ਇਹ ਦਾਤਰ ਮਾਰ ਕੇ ਰਾਹੀਗਰਾਂ ਪਾਸੋਂ ਲੁੱਟਾਂਗੋ ਕਰਦੇ ਸਨ ਜਿਦੇ ਵਿੱਚ ਕਰਨਦੀਪ ਸਿੰਘ ਡੱਬ ਪੁੱਤਰ ਕਸ਼ਮੀਰ ਸਿੰਘ ਮਲਾ ਪੈਵਨ ਨੂੰ ਕਨੂਪਰ ਕਾਲੇ ਸੀ ਇਹਨੂੰ ਜਦੋਂ ਪੁਛਗਿਸ਼ ਲਈ ਥਾਣੇ ਤੋਂ ਬਾਹਰ ਕੱਢਿਆ ਤੇ ਰਿਕਵਰੀ ਲਈ ਲੈ ਕੇ ਜਾਣ ਲੱਗੇ ਤਾਂ ਨੇ ਗੱਡੀ ਵਿੱਚੋਂ ਛਾਲ ਮਾਰ ਦਿੱਤੀ ਜਿਸ ਕਾਰਨ ਇਹ ਸੱਟ ਲੱਗੀ ਤੇ ਜਿਹੜੀ ਗੋਡਿਆ ਜਿਹੜਾ ਇਹਦਾ ਫ੍ਰੈਕਚਰ ਹੋ ਗਿਆ ਇਸ ਸੰਬੰਧ ਚ ਇਹਦਾ ਜਿਹੜਾ ਅਸੀਂ ਟਰੀਟਮੈਂਟ ਕਰਕੇ ਤੇ ਉਹ ਮੁਰਲੀ ਜਿਹੜੀ ਆਪਣਾ ਟਰੀਟਮੈਂਟ ਦੇ ਕੇ ਤੈਨੂੰ ਜੁਡੀਸ਼ੀਅਲ ਹਵਾਲਾ ਚ ਭੇਜਿਆ ਵਾ ਇੱਥੇ ਦੱਸਣਾ ਚਾਹੁੰਦੇ ਆ ਕਿ ਜਿਹੜੇ ਦਾਤਰ ਖਾ ਕੇ ਲੁੱਟਾਂ ਖੋਹਾਂ ਕਰਦੇ ਸੀ ਅਸੀਂ 6 ਦੇ ਕਰੀਬ ਦੋਸ਼ੀ ਗ੍ਰਫਤਾਰ ਕੀਤੇ ਨੇ ਛਾਟਾ ਏਰੀਆ ਦੇ ਵਿੱਚ ਬਾਈਪਾਸ ਤੇ ਸੰਗਣੀ ਬਾਦੀ ਵਿੱਚ ਰਾਹੀ ਗਿਰਾਂ ਪਾਸੋਂ ਜਿਹੜੇ ਲੁੱਟਾਂ ਖੋਹਾਂ ਕਰਦੇ ਸੀ ਦਾਤਰ ਮਾਰ ਕੇ ਜ਼ਖਮੀ ਕਰਕੇ ਉਹਨਾਂ ਨੂੰ ਤੇ ਜਿਹੜੀ ਸਾਡੀ ਕਰਾਈਮ ਦੇ ਅਗੇਂਸਟ ਜ਼ੀਰੋ ਟੋਲਰੈਂਸ ਨੀਤੀ ਹੈ ਸੀਪੀ ਸਾਹਿਬ ਵੱਲੋਂ ਸਾਨੂੰ ਹਦਾਇਤਾਂ ਨੇ ਜਿਹੜੇ ਉਹ ਜਿਹੜਾ ਲਟਾਂਖੂਆ ਕਰਨ ਵਾਲੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਦੇ ਅਸੀਂ 142 ਨੰਬਰ ਮਕਦਮੇ ਅਰੈਸਟ પા ਕੇ ਜਿਹੜੇ ਹੋਰ ਸਾਡੇ ਕੇਸ ਸੀ ਉਹਨਾਂ ਵਿੱਚ ਉਹਦੀ ਗ੍ਰਿਫਤਾਰੀ પા ਕੇ ਅੱਜ ਉੱਪਰ ਲਾਇਆ ਜਿਹੜਾ ਉਹਨੂੰ ਜੁਡੀਸ਼ੀਅਲ ਹਵਾਲੇ ਚ ਭੇਜਿਆ ਗਿਆ ਠੀਕ